ਸਾਡੀਆਂ ਨਾ ਡੇਲੀ ਦੀਆਂ ਡਰਾਈਵ ਚੱਲਦੀਆਂ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ। ਪਹਿਲਾ ਹਾਫ ਜਿਹੜਾ ਹੁੰਦਾ ਵਾ ਜਾਂ ਭੰਡਾਰੀ ਪੁਲ ਤੋਂ ਇੱਧਰ ਹੋ ਗਿਆ, ਸੈਕਿੰਡ ਹਾਫ ਜਿਹੜਾ ਭੰਡਾਰੀ ਪੁਲ ਤੋਂ ਇੱਧਰ ਹੋ ਗਿਆ, ਜਿੰਨੇ ਵੀ ਸ਼ਹਿਰ ਦੀਆਂ ਮਾਰਕੀਟਸ ਆ, ਜਿੰਨੇ ਵੀ ਗੁਰੂ ਮਹਾਰਾਜ ਨੂੰ ਜਾਣ ਵਾਲੇ ਰਸਤੇ ਆ, ਘਰ ਹੈਗੇ ਆ, ਜਿੰਨੇ ਵੀ ਬੱਸ ਸਟੈਂਡ, ਰੇਲਵੇ ਸਟੇਸ਼ਨ, ਤਕਰੀਬਨ ਸਾਰਾ ਅਸੀਂ ਕਵਰ ਕਰਦੇ ਹਾਂ। ਦੁਕਾਨਦਾਰ ਜਿੰਨੇ ਵੀ ਬਾਜ਼ਾਰਾਂ ਦੇ ਵਿੱਚ, ਜਿਵੇਂ ਦੁਕਾਨਦਾਰਾਂ ਨੇ ਬਹੁਤ ਸਾਰਾ ਸਮਾਨ ਬਾਹਰ ਕੱਢ ਕੇ ਲਾਇਆ ਹੋਇਆ, ਈਵਨ ਕਿ ਉਹਦੇ ਅੱਗੇ ਉਹਨਾਂ ਨੇ ਰੇਹੜੀਆਂ ਲਾਈਆਂ ਹੋਈਆਂ। ਸਾਡੀ ਕੋਸ਼ਿਸ਼ ਇਹ ਹੈਗੀ ਕਿ ਦੁਕਾਨਦਾਰ ਸਮਾਨ ਦੁਕਾਨਾਂ ਦੇ ਅੰਦਰ ਲਾਉਣ ਔਰ ਜਿੰਨੀ ਵੀ ਇਨਕਰੋਚਮੈਂਟ ਆ ਉਹ ਖਤਮ ਕੀਤੀ ਜਾਵੇ, ਰੇਹੜੀਆਂ ਬਿਲਕੁਲ ਨਾ ਲੱਗਣ ਔਰ ਜਿਹੜਾ ਜਿਹੜੀਆਂ ਗੱਡੀਆਂ ਲਾਉਣ ਦੀ ਜਗ੍ਹਾ ਵਾ ਉਹ ਦੁਕਾਨਾਂ ਦੇ ਅੱਗੇ ਲੱਗਣ, ਤਾਂ ਜੋ ਜਿਹੜੀ ਸਾਡੀ ਟ੍ਰੈਫਿਕ ਜਿਹੜੀ ਆ ਸਮੂਥਲੀ ਚੱਲ ਸਕੇ, ਕਿਸੇ ਤਰ੍ਹਾਂ ਦੀ ਪ੍ਰਕਾਰ ਦੀ ਜਿਹੜੀ ਪ੍ਰੋਬਲਮ ਨਾ ਆ ਸਕੇ, ਗੱਡੀ ਕੋਈ ਵੀ ਰੋਡ ਸਾਈਡ 'ਤੇ ਪਾਰਕ ਨਾ ਹੋ ਸਕੇ। ਇਸ ਕਰਕੇ ਮੇਰੇ ਨਾਲ ਮੇਰੇ ਜਿੰਨੇ ਵੀ ਸਾਰੇ ਤਕਰੀਬਨ ਸੱਤ ਜ਼ੋਨਾਂ ਦੇ ਵਿੱਚ ਅੰਮ੍ਰਿਤਸਰ ਸਿਟੀ ਦੇ ਵਿੱਚ ਜ਼ੋਨ ਇੰਚਾਰਜ ਹੈਗੇ ਆ, ਇਹਨਾਂ ਨੂੰ ਇੰਨਾ ਵੰਡਿਆ ਹੋਇਆ ਔਰ ਤਕਰੀਬਨ ਪੰਜ ਛੇ ਜ਼ੋਨ ਇੰਚਾਰਜ ਮੇਰੇ ਨਾਲ ਹੁੰਦੇ ਆ। ਸਾਡੀ ਕੋਸ਼ਿਸ਼ ਹੁੰਦੀ ਆ ਵੱਧ ਤੋਂ ਵੱਧ ਜਿਹੜੇ ਲੋਕਾਂ ਨੂੰ ਮਤਲਬ ਅਵੇਅਰ ਕਰਕੇ ਜਿਹੜੀਆਂ ਸ ਟ੍ਰੈਫਿਕ ਨੂੰ ਜਿਹੜੀ ਆ ਉਹਦੇ ਰੂਲ ਰੈਗੂਲੇਸ਼ਨ ਨੂੰ ਫਾਲੋ ਕਰਾਇਆ ਜਾਵੇ। ਔਰ ਸਾਡੀ ਕੋਸ਼ਿਸ਼ ਆ ਜਿਵੇਂ ਛੋਟੇ ਬੱਚੇ ਆ ਜਾਂ ਮੁੰਡੇ ਲੜਕੇ ਹੋ ਗਏ, ਕਾਲੀਆਂ ਜਾਲੀਆਂ ਹੋ ਗਈਆਂ ਗੱਡੀਆਂ ਨੂੰ, ਕਾਲੀਆਂ ਫਿਲਮਾਂ ਹੋ ਗਈਆਂ, ਫਿਰ ਬੁਲਟ ਪਟਾਕੇ ਹੋ ਗਏ ਅਤੇ ਟ੍ਰਿਪਲ ਰਾਈਡਿੰਗ ਹੋ ਗਈ, ਇਹ ਸਾਰੀਆਂ ਬਰਦਾਸ਼ਤ ਤੋਂ ਬਾਹਰ ਆ। ਔਰ ਜਿੰਨੇ ਵੀ ਛੋਟੇ ਬੱਚੇ ਆ, ਜੇ ਕੋਈ ਉਹ ਚਲਾਉਂਦਾ ਤਾਂ ਉਹਨਾਂ ਦੇ ਜਿਹੜੇ ਪੇਰੈਂਟਸ ਜਿਹੜੀ ਕਾਰਵਾਈ ਬਣਦੀ ਆ ਉਹ ਜ਼ਰੂਰ ਕਰਾਂਗੇ। ਔਰ ਮੇਰਾ ਤੁਹਾਡੇ ਮਾਧਿਅਮ ਰਾਹੀਂ ਇਹੋ ਹੀ ਲੋਕਾਂ ਨੂੰ ਅਵੇਅਰਨੈਸ ਆ, ਵੱਧ ਤੋਂ ਵੱਧ ਜਿਹੜਾ ਤੁਸੀਂ ਸਾਡਾ ਸਾਥ ਦਿਓ। ਔਰ ਸਾਡੀ ਕੋਸ਼ਿਸ਼ ਆ ਸ਼ਹਿਰ ਨੂੰ ਫਿਰ ਮਤਲਬ ਅਸੀਂ ਪੁਰਾਣੇ ਸਮੇਂ ਜਿਸ ਤਰ੍ਹਾਂ ਮੈਂ ਲਾਸਟ ਟਾਈਮ ਕੀਤਾ ਸੀਗਾ ਕਿ ਟ੍ਰੈਫਿਕ ਤੋਂ ਨਿਜਾਤ, ਜਿਹੜਾ ਵਾ ਬੰਦਾ ਕਿਤੇ ਵੀ ਆਪਣੇ ਘਰ 'ਚ ਨਿਕਲੇ ਨਿਕਲੇ ਕਿਤੇ ਜਾਣਾ ਹੋਵੇ ਤਾਂ ਪੰਜ ਦਸ ਮਿੰਟ ਦੇ ਵਿੱਚ ਦੂਜੀ ਜਗ੍ਹਾ 'ਤੇ ਜਾ ਸਕੇ। ਜੇ ਕੋਈ ਐਂਬੂਲੈਂਸ ਹੋਵੇ, ਕੋਈ ਸੀਰੀਅਸ ਪੇਸ਼ੈਂਟ ਹੋਵੇ ਤਾਂ ਉਹ ਆਪਣੀ ਉਹਨਾਂ ਨੂੰ ਸਹੀ ਸਮੇਂ 'ਤੇ ਜਿਹੜੀ ਟਰੀਟਮੈਂਟ ਉਹ ਦਿੱਤੀ ਜਾ ਸਕੇ।
ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਦੋਂ ਆਪਾਂ ਮਤਲਬ ਕਿ ਇਸ ਮੁਹਿੰਮ ਦਾ ਹਿੱਸਾ ਬਣੇ ਆਪਾਂ ਕਰਦੇ ਪਏ ਹਾਂ, ਲੋਕ ਥੋੜ੍ਹੀ ਦੇਰ ਵਾਸਤੇ ਤੇ ਮਤਲਬ ਹੋ ਜਾਂਦੇ, ਪਰ ਉਸ ਤੋਂ ਬਾਅਦ ਫੇਰ ਉਹਨਾਂ ਦਾ ਉਹ ਹਾਲ ਹੋ।
ਨਹੀਂ, ਅੱਗੇ ਵੀ ਹੋਇਆ ਸੀਗਾ ਇਸ ਤਰ੍ਹਾਂ ਹੀ, ਅੱਗੇ ਵੀ ਇਹੋ ਚੀਜ਼ਾਂ ਹੋਈਆਂ, ਅਸੀਂ ਕਰਦੇ ਨਹੀਂ। ਬਹੁਤ ਸਾਰੇ ਲੋਕ ਆ ਜਿਹੜੇ ਹੁਣ ਆਪਾਂ ਮਜੀਠਾ ਰੋਡ ਦੀ ਗੱਲ ਕਰੀਏ, ਬਹੁਤ ਸਾਰੀਆਂ ਦੁਕਾਨਾਂ ਸੀਗੀਆਂ ਸਬਜ਼ੀਆਂ ਵਾਲੀਆਂ ਬਾਹਰ ਸੀਗੀਆਂ, ਕਾਫੀ ਜ਼ਿਆਦਾ ਫਰਕ ਪੈ ਗਿਆ। ਇੱਕ ਦੋ ਦੁਕਾਨਦਾਰ ਹੈਗੇ ਜਿਹੜੇ ਅਜੇ ਵੀ ਕੰਮ ਖਰਾਬ ਕਰਦੇ ਆ, ਮਗਰ ਸਾਡੀ ਕੋਸ਼ਿਸ਼ ਆ ਜੇ ਨਹੀਂ ਕਰਨਗੇ ਤਾਂ ਇਸ ਵਾਰੀ ਕਾਰਵਾਈ ਜ਼ਰੂਰ ਹੋਊ, ਹੰਡਰਡ ਪਰਸੈਂਟ। Thank you.